ਜ਼ਿਆਦਾਤਰ ਬੰਦੇ ਅੱਜ europe ਦੇ ਵਿੱਚ ਜਾਣ ਲਈ ਅਸਫਲ ਹੋ ਰਹੇ ਆ। ਉਹ ਬਾਰ-ਬਾਰ ਆਪਣੀ ਐਪਲੀਕੇਸ਼ਨ ਲਾਉਂਦੇ ਆ, ਅੰਬੈਸੀਆਂ ਤੱਕ ਪਹੁੰਚਦੇ ਆ, ਪਰ ਵੀਜ਼ਾ ਆਪਣਾ ਖਰਾਬ ਕਰ ਲੈਂਦੇ ਆ ਜਾਂ ਗਲਤ ਗਾਈਡੈਂਸ ਦਾ ਸ਼ਿਕਾਰ ਹੋ ਜਾਂਦੇ ਆ ਜਾਂ ਅਧੂਰੀ ਨੌਲੇਜ ਜਿਹੜੀ ਹਮੇਸ਼ਾ ਮਾੜੀ ਹੁੰਦੀ ਆ, ਉਹਦਾ ਸ਼ਿਕਾਰ ਹੋ ਜਾਂਦੇ ਆ। ਅੱਜ ਆਪਾਂ ਗੱਲ ਕਰਾਂਗੇ ਉਹਨਾਂ ਕੈਂਡੀਡੇਟਸ ਬਾਰੇ ਜਿਨ੍ਹਾਂ ਦਾ ਸੁਪਨਾ ਸੁਪਨਾ ਹੀ ਰਹਿ ਜਾਂਦਾ, ਪਰ ਅੱਜ europe ਜਾਣਾ ਸੁਪਨਾ ਨਹੀਂ ਹੈ। ਵਧੀਆ ਕੰਟਰੀਜ਼ ਦੇ ਵਿੱਚ ਵਧੀਆ ਵੈਕੈਂਸੀ ਚੂਜ਼ ਕਰੋ, ਤੁਹਾਡਾ ਵੀਜ਼ਾ ਵੀ ਲੱਗੂਗਾ, ਤੁਹਾਨੂੰ ਮਾਰਗ ਵਧੀਆ ਮਿਲ ਕੇ ਤੁਸੀਂ ਆਪਣੀ ਲਾਈਫ ਵੀ ਸੈੱਟ ਕਰੋਗੇ, ਆਪਣਾ ਫੈਮਿਲੀ ਨੂੰ ਵੀ ਸੈੱਟ ਕਰੋਗੇ, ਵਧੀਆ ਪੈਸਾ ਵੀ ਕਮਾਓਗੇ, ਜਿਵੇਂ ਸੈਵਨ ਸੀ ਨੇ ਕਰਕੇ ਦਿਖਾਇਆ ਪਿਛਲੇ ਆਪਣੇ ਸਤਾਰਾਂ ਸਾਲਾਂ ਦੇ ਵਿੱਚ। ਦਸ ਹਜ਼ਾਰ ਤੋਂ ਪਲੱਸ ਬੱਚਾ ਮੈਂ ਭੇਜ ਚੁੱਕਿਆ, ਆਲਰੇਡੀ ਉਹ ਆਪਣੀ ਲਾਈਫ ਦੇ ਵਿੱਚ ਸੈੱਟ ਹੋ ਚੁੱਕਿਆ, ਲੱਖਾਂ ਰੁਪਈਆ ਕਮਾ ਰਹੇ ਆ। ਉੱਥੋਂ ਕਈ ਤਾਂ portugal ਦੇ ਵਿੱਚ ਰੈੱਡ ਪਾਸਪੋਰਟ ਵੀ ਲੈ ਚੁੱਕੇ, croatia ਦੇ ਵਿੱਚ ਸੈਟਲ ਹੋ ਚੁੱਕਿਆ। ਤੁਸੀਂ ਉਹ ਸਾਡੀਆਂ ਇੰਸਟਾਗ੍ਰਾਮ ਤੇ ਸਕਸੈਸ ਸਟੋਰੀਆਂ ਦੇਖ ਰਹੇ ਹੋ, ਉਹਨਾਂ ਦੀ ਰਿਵਿਊ ਵੀਡੀਓ ਵੀ ਦੇਖ ਰਹੇ ਹੋ। ਉਹ ਉੱਥੇ ਜਾ ਕੇ ਵਧੀਆ ਪੈਸਾ ਵੀ ਕਮਾ ਰਹੇ ਆ, ਉਹ ਆਪਣੇ ਮੂੰਹੋਂ ਦੱਸ ਵੀ ਰਹੇ ਆ ਸਾਨੂੰ ਵਧੀਆ ਅਕੋਮੋਡੇਸ਼ਨ ਮਿਲੀ ਆ, ਪਿਕਅਪ ਮਿਲੀ ਆ। ਸਹੀ Consultant ਚੂਜ਼ ਕਰੋ। ਬਾਰ-ਬਾਰ ਮੈਂ ਇੱਕ ਗੱਲ ਕਹਿਣਾ ਕਿ ਜਦੋਂ ਤੁਸੀਂ ਕੋਈ ਆਪਣੀ ਗਲਤੀ ਕਰਦੇ ਹੋ ਤਾਂ ਉਹਦਾ ਖਮਿਆਜਾ ਤੁਹਾਨੂੰ ਵੀ ਭੁਗਤਣਾ ਪੈਂਦਾ, ਤੁਹਾਡੀ ਫੈਮਿਲੀ ਨੂੰ ਵੀ ਭੁਗਤਣਾ ਪੈਂਦਾ। ਸੋ ਮੈਂ ਬੇਨਤੀ ਕਰਦਾ, ਪਹਿਲਾਂ ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਪਹਿਲਾਂ Consultant ਸਹੀ ਚੂਜ਼ ਕਰੋ ਕਿ ਉਹ ਕਿੰਨੀ ਦੇਰ ਤੋਂ ਪੁਰਾਣਾ ਕੰਮ ਕਰ ਰਿਹਾ, ਕਿ ਉਹਦੇ ਕੋਲੇ ਜਿਹੜੇ ਕੰਮ ਕੀਤੇ ਹੋਏ ਆ ਉਹ ਬੱਚੇ ਸੈੱਟ ਹੋ ਗਏ ਆ, ਕਿ ਉਹਨੇ ਆਪਣੇ ਸੋਸ਼ਲ ਮੀਡੀਆ ਨੂੰ ਓਪਨ ਰੱਖਿਆ ਹੋਇਆ ਕਿ ਹਰ ਬੰਦਾ ਉਹਨੂੰ ਅਪਰੋਚ ਕਰ ਸਕਦਾ, ਮੀਨਸ ਕਮੈਂਟ ਔਨ ਕੀਤੇ ਹੋਏ ਆ, ਮੈਸੇਜ ਦੇ ਰਿਪਲਾਈ ਆ ਰਹੇ ਆ, ਜਾਂ ਜਿਹੜੇ ਰਿਵਿਊ ਵੀਜ਼ੇ ਦਿਖਾ ਰਹੇ ਆ ਉਹ ਕੈਂਡੀਡੇਟ ਤੁਹਾਡੇ ਸਾਹਮਣੇ ਵੀ ਆ ਰਹੇ ਆ, ਉਹਨਾਂ ਦੇ ਰਿਵਿਊ ਵੀਡੀਓ ਵੀ ਆ ਰਹੀ ਹੈ। ਇਹ ਚੀਜ਼ਾਂ ਦੇਖ ਕੇ ਅਪਲਾਈ ਕਰਿਆ ਕਰੋ। ਪਹਿਲਾਂ ਬਚਣ ਦਾ ਤਰੀਕਾ ਇਹ ਹੈ। ਦੂਜਾ, ਜੇ ਤੁਹਾਨੂੰ ਕੋਈ Consultant ਕੋਈ ਸਲਾਹ ਦਿੰਦਾ ਕਿਸੇ ਕੰਟਰੀ ਬਾਰੇ, ਪਹਿਲਾਂ ਆਪ ਸਰਚ ਕਰਿਆ ਕਰੋ। ਕੋਈ ਜਿਵੇਂ ਕਹਿ ਦਿੰਦਾ ਜੀ ਹਾਂਜੀ ਲਗਜ਼ਮਬਰਗ ਦਾ ਵੀਜ਼ਾ ਲੱਗ ਜੂ, ਸਵਿਟਜ਼ਰਲੈਂਡ ਦਾ ਵੀਜ਼ਾ ਲੱਗ ਜੂ, ਫਲਾਣੀ ਦਾ ਲੱਗ ਜੂ, ਨਾਰਵੇ ਦਾ ਲੱਗ ਜੂ, ਇਹਨਾਂ ਚੀਜ਼ਾਂ ਤੋਂ ਬਚਿਆ ਕਰੋ। ਪਹਿਲਾਂ ਆਪ ਸਰਚ ਕਰਿਆ ਕਰੋ, ਉੱਥੋਂ ਦਾ ਪਰ ਕੈਪੀਟਾ ਚੈੱਕ ਕਰਿਆ ਕਰੋ, ਆਪਣੀ ਪ੍ਰੋਫਾਈਲ ਚੈੱਕ ਕਰਿਆ ਕਰੋ ਤੇ ਜਿਹੜੀਆਂ ਉਹ ਕੰਪਨੀਆਂ ਦੱਸਦੇ ਆ ਉਹਨਾਂ ਬਾਰੇ ਚੈੱਕ ਕਰਿਆ ਕਰੋ ਵਾਕਈ ਉੱਥੇ ਵੀਜ਼ੇ ਲੱਗ ਰਹੇ ਆ ਕਿ ਨਹੀਂ। ਕਿਉਂਕਿ ਸੋਸ਼ਲ ਮੀਡੀਆ ਦਾ ਟਾਈਮ ਹੈ, ਇਹ ਟਾਈਮ ਨੂੰ ਯੂਜ਼ ਕਰੋ, ਇਹ ਪਲੇਟਫਾਰਮ ਨੂੰ ਯੂਜ਼ ਕਰੋ ਕਿ ਦੇਖੋ, ਸਮਝੋ, ਪਰਖੋ, ਫਿਰ ਅਪਲਾਈ ਕਰੋ। ਉਸ ਤੋਂ ਬਾਅਦ ਡਾਕੂਮੈਂਟੇਸ਼ਨ ਤੇ ਆ ਜਾਈਏ। ਕਈ ਮੇਰੇ ਕੋਲੇ ਕੈਂਡੀਡੇਟ ਆਉਂਦੇ ਆ, ਉਹ ਟੂਰਿਸਟ ਵੀਜ਼ੇ ਦੇ ਵਿੱਚ ਵੀ ਰਿਫਿਊਜ਼ਲ ਲੈ ਬੈਠੇ ਹੁੰਦੇ, ਏਜੰਟ ਦੇ ਧੱਕੇ ਚੜ੍ਹ ਜਾਂਦੇ ਆ ਜੀ ਅਸੀਂ ਤੇਰਾ ਫੰਡ ਸ਼ੋਅ ਕਰ ਦਾਂਗੇ, ਤੇਰੇ ਫੇਕ ਡਾਕੂਮੈਂਟ ਲਾ ਕੇ ਕੋਈ ਆਈਟਨਰੀ ਸਹੀ ਤਰੀਕੇ ਨਹੀਂ ਲਾਉਂਦਾ। ਇੱਕ ਮੇਰੇ ਕੋਲ ਕੈਂਡੀਡੇਟ ਆਇਆ, ਉਹਦਾ ਟੂਰਿਸਟ ਵੀਜ਼ਾ ਅਪਲਾਈ ਕੀਤਾ ਹੋਇਆ ਸੀ, ਉਹਨੇ ਕੰਟਰੀਆਂ ਆਪਣੀਆਂ ਤਿੰਨ ਚੂਜ਼ ਕੀਤੀਆਂ ਹੋਈਆਂ, ਹੋਟਲ ਬੁਕਿੰਗ ਸਿਰਫ ਦੋ ਲਾਈਆਂ ਹੋਈਆਂ।
ਕਿ ਇੱਕ ਜੇ ਆਪਾਂ ਫੋਰ ਐਗਜ਼ਾਮਪਲ ਨਾਰਵੇ ਲਾ ਲਈਏ ਜਾਂ ਫਰਾਂਸ ਲਾ ਲਈਏ, ਇੱਕ ਇਹ ਹੋਟਲ ਦੇ ਵਿੱਚ ਰਹਿ ਕੇ ਤੁਸੀਂ ਪੂਰਾ ਫਰਾਂਸ ਕਿੱਦਾਂ ਘੁੰਮ ਸਕਦੇ ਹੋ, ਜਾਂ ਇੱਕ ਹੋਟਲ 'ਚ ਰਹਿ ਕੇ ਪੂਰਾ ਨਾਰਵੇ ਕਿੱਦਾਂ ਘੁੰਮ ਸਕਦੇ ਹੋ? ਜਿਹੜਾ ਨਾਰਵੇ ਆ, ਉਹ ਨਾਰਥ ਵਾਲੇ ਪਾਸੇ ਜੇ ਕੋਈ ਚੱਲ ਗਿਆ ਤਾਂ ਉਹਨੂੰ ਜੰਨਤ ਲੱਗਣੀ ਹੈ। ਸੋ ਇਹ ਅਲੱਗ-ਅਲੱਗ ਕੰਟਰੀਆਂ ਦੀ ਉਹਦੀ ਤੁਸੀਂ ਜਦੋਂ ਆਪਣੀ ਕਵਰ ਲੈਟਰ ਦੇ ਵਿੱਚ ਉਹ ਚੀਜ਼ ਮੈਂਸ਼ਨ ਨਹੀਂ ਕਰੋਗੇ ਕਿ ਅਸੀਂ ਜਾਣਾ ਕਿਉਂ ਚਾਹੁੰਦੇ ਆ, ਸਾਡਾ ਇੰਟਰਸਟ ਕੀ ਹੈ, ਉੱਥੇ ਕੀ ਖੂਬਸੂਰਤੀ ਹੈ ਜਿਹੜੀ ਅਸੀਂ ਦੇਖਣਾ ਚਾਹੁੰਦੇ ਆ, ਜਾਂ ਸਾਡੇ ਆਈਟਨਰੀ ਦੇ ਵਿੱਚ ਅਸੀਂ ਉਹਨੂੰ ਰੋਡ ਮੈਪ ਨੂੰ ਤਿਆਰ ਨਹੀਂ ਕਰਾਂਗੇ, ਤੁਹਾਡਾ ਵੀਜ਼ਾ ਕਦੇ ਨਹੀਂ ਲੱਗਣਾ। ਫਿਰ ਕਈ ਫੇਕ ਡਾਕੂਮੈਂਟ ਲਾ ਕੇ ਇਹੋ ਜਿਹੀ ਰਿਫਿਊਜ਼ਲਾਂ ਲੈ ਲੈਂਦੇ ਆ, ਐਸ ਆਈ ਐਸ ਨੂੰ ਮਾਰਕ ਹੋ ਜਾਂਦੇ ਆ, ਮੁੜ ਕੇ ਉਹ ਸੁਪਨਾ ਨਾ work ਪਰਮਿਟ 'ਚ ਪੂਰਾ ਹੋਣਾ ਨਾ ਟੂਰਿਸਟ 'ਚ ਹੋਣਾ। ਕਈ ਪਹਿਲਾਂ ਆਪਣਾ ਟੂਰਿਸਟ ਅਪਲਾਈ ਕਰਦੇ ਆ, ਬਾਇਓਮੈਟ੍ਰਿਕ ਹੁੰਦੇ ਆ, ਫਿਰ work ਪਰਮਿਟ ਅਪਲਾਈ ਕਰਦੇ ਆ, ਉਹ 'ਚ ਵੀ ਰਿਫਿਊਜ਼ਲ ਹੋ ਜਾਂਦੀ ਆ। ਤੇ ਕਈ ਆਪਣੇ ਉਹ ਚੰਗੇ Consultant ਦੀ ਵੀ ਗਲਤੀ ਹੋ ਜਾਂਦੀ ਆ। ਕਿਉਂ? ਜਿਹੜਾ ਟੂਰਿਸਟ ਵਿੱਚੋਂ ਰਿਫਿਊਜ਼ਲ ਹੋ ਕੇ ਆਇਆ, ਪਹਿਲਾਂ ਤਾਂ ਉਹਨੇ ਆਪਣੇ ਆਪ ਨੂੰ ਰਾਜਾ ਸ਼ੋਅ ਕੀਤਾ ਕਿ ਮੇਰੇ ਕੋਲ ਪੈਸਾ ਹੀ ਇੰਨਾ ਕਿ ਮੈਂ ਟੂਰਿਸਟ ਤੇ ਜਾਣਾ ਜੀ, ਮੈਂ ਤੁਹਾਡੀ ਕੰਟਰੀ ਘੁੰਮ ਕੇ ਆ ਜਾਣਾ, ਮੇਰੇ ਕੋਲ ਪਿੱਛੇ ਬੈਕਅਪ ਹੈਗਾ, ਮੈਂ ਸਾਂਭ ਲੂੰਗਾ। ਉਸ ਤੋਂ ਬਾਅਦ ਜਦੋਂ ਆਪਾਂ work ਪਰਮਿਟ ਤੇ ਜਾਂਦੇ ਆ, ਆਪਾਂ ਗਰੀਬ ਬਣ ਕੇ ਜਾਂਦੇ ਆ ਕਿ ਸਾਡਾ ਤਾਂ ਗੁਜ਼ਾਰਾ ਬਹੁਤ ਮੁਸ਼ਕਲ ਹੁੰਦਾ, ਜੇ ਅਸੀਂ ਤੁਹਾਡੀ ਕੰਟਰੀ 'ਚ ਕੁਝ ਕਮਾ ਲਾਂਗੇ ਸਾਡੀ ਫੈਮਿਲੀ ਸੈੱਟ ਹੋ ਜੂ। ਦੋਨਾਂ ਚੀਜ਼ਾਂ ਨੂੰ ਸਮਝਣਾ ਬਹੁਤ ਜ਼ਰੂਰੀ ਹੈ, ਤਾਂ ਹੀ ਆਪਾਂ ਨੂੰ ਰਿਫਿਊਜ਼ਲਸ ਮਿਲਦੀਆਂ। ਫਿਰ ਉਸ ਤੋਂ ਬਾਅਦ ਕਈ ਬੈਨ ਹੋ ਰਹੇ ਆ। ਜਦੋਂ ਤੁਸੀਂ ਫੇਕ ਡਾਕੂਮੈਂਟ ਲਾਏ, ਬੈਨ ਹੋ ਗਏ, ਤੁਹਾਡਾ ਫਿਊਚਰ ਖਰਾਬ ਹੋ ਜਾਂਦਾ। ਕਿਉਂ? ਤੁਸੀਂ ਇੱਧਰ ਵੀ ਕੁਝ ਨਹੀਂ ਕਰ ਸਕਦੇ, ਬਾਹਰ ਜਾ ਨਹੀਂ ਸਕਦੇ, ਉਹ ਵਿੱਚ ਵਿਚਾਲੇ ਵਾਲਾ ਕੰਮ, ਨਾ ਇੱਧਰ ਕੇ ਨਾ ਉੱਧਰ ਕੇ, ਕੰਮ ਫਿਰ ਖਰਾਬ ਹੋ ਜਾਂਦਾ। ਸੈਵਨ ਸੀਜ਼ ਹਮੇਸ਼ਾ ਹੀ ਆਪਣੀ ਸਰਵਿਸ ਕਰਕੇ ਪਛਾਣਿਆ ਜਾਂਦਾ, ਟਰਾਂਸਪੇਰੈਂਸੀ ਕਰਕੇ ਪਛਾਣਿਆ ਜਾਂਦਾ, ਸਭ ਤੋਂ ਵੱਡੀ ਗੱਲ ਫੇਅਰ ਡੀਲਿੰਗ ਕਰਕੇ। ਜਿਹੜਾ ਕੁਝ ਕਹਿੰਦੇ ਆ ਲਿਖਤ ਦੇ ਵਿੱਚ ਕਰਦੇ ਆ, ਸਾਰਾ ਕੰਮ ਕਰਾ ਕੇ ਦਿੰਦੇ ਆ, ਰਿਟਨ ਐਗਰੀਮੈਂਟ ਕਰਦੇ ਆ, ਜਾਣ ਲੱਗੇ ਵੀ ਕਰਦੇ ਆ। ਹਰ ਕਮਿਟਮੈਂਟ ਜਿੰਨੇ ਵੀ ਆਫਿਸ ਦੇ ਵਿੱਚ ਕੋਈ ਕੈਂਡੀਡੇਟ ਅਪਲਾਈ ਕਰਦਾ, ਮੈਂ ਜ਼ਰੂਰ ਗੱਲ ਕਰਦਾ ਤਾਂ ਕਿ ਸਾਨੂੰ ਉਹਦਾ ਲੈਵਲ ਪਤਾ ਲੱਗ ਜੇ ਵੀ ਇਹ ਉੱਥੇ ਜਾ ਕੇ ਕਿਹੜੀ ਕੰਪਨੀ 'ਚ ਕੰਮ ਕਰ ਸਕਦਾ, ਕੀ ਕੰਮ ਕਰ ਸਕਦਾ। ਕੋਈ ਈ ਸੀ ਆਰ ਪਾਸਪੋਰਟ ਹੁੰਦਾ ਤੇ ਉਹ ਇੰਟੈਲੀਜੈਂਟ ਵੀ ਹੁੰਦਾ। ਇਹ ਚੰਗੇ Consultant ਦੀ ਨਿਸ਼ਾਨੀ ਆ। ਜਿਹੜਾ ਤੁਹਾਨੂੰ ਪਰਖ ਨਹੀਂ ਸਕਦਾ, ਤੁਹਾਡੇ ਦਿਮਾਗ ਨੂੰ ਸਮਝ ਨਹੀਂ ਸਕਦਾ, ਉਹ ਤੁਹਾਡਾ ਕੰਮ ਨਹੀਂ ਕਰ ਸਕਦਾ। ਘੱਟੋ ਘੱਟ ਤੁਹਾਡੀ ਜਿਹੜੀ ਫਾਈਲ ਲੈ ਕੇ ਅੰਬੈਸੀ ਤੱਕ ਪਹੁੰਚਾਉਣਾ, ਕੰਪਨੀ ਵਧੀਆ ਚੂਜ਼ ਕਰਨੀ, ਪਰਮਿਟ ਆਉਣਾ, ਹਰ ਇੱਕ ਚੀਜ਼ ਨੂੰ ਵੈਰੀਫਾਈ ਕਰਕੇ ਫਿਰ ਹੁੰਦਾ। ਇਹ ਕੰਮ ਸੌਖਾ ਨਹੀਂ ਹੈਗਾ। ਇਹ ਉਹ ਫੇਕ Consultant ਏਜੰਟਾਂ ਨੇ ਨਾਮ ਬਦਨਾਮ ਕੀਤਾ ਹੋਇਆ, ਪਰ Consultant ਦਾ ਕੰਮ ਬਹੁਤ ਔਖਾ। ਜਿਨ੍ਹਾਂ ਨੇ ਸਹੀ ਕੰਮ ਕਰਨਾ, ਉਹ ਤਾਂ ਚਿੱਕੜ ਦੇ ਵਿੱਚੋਂ ਲੰਘਦੇ ਹੋਏ ਉਹਨਾਂ ਨੂੰ ਇਦਾਂ ਲੱਗਦਾ ਸਾਡੇ ਤੇ ਦਾਗ ਨਾ ਲੱਗ ਜੇ। ਆਪਣਾ ਜਿਹੜਾ ਫਿਊਚਰ ਆ, ਆਪਣਾ ਜਿਹੜਾ ਪੈਸਾ ਵਾ, ਆਪਣਾ ਪਾਸਪੋਰਟ ਆ, ਉਹ ਗਲਤ ਜਗ੍ਹਾ ਤੇ ਨਾ ਲਾਓ, ਮੁੜ ਕੇ ਪਛਤਾਣਾ ਪੈ ਜੂ। ਫਿਰ ਉਹੀ ਗੱਲ ਆ ਜਾਂਦੀ ਹੈ, ਮੇਰੇ ਕੋਲੇ ਆ ਜਾਂਦੇ ਆ ਤੇ ਮੈਂ ਉਹੀ ਗੱਲ ਕਹਿਣਾ, ਅਬ ਪਛਤਾਏ ਕਿਆ ਹੋ ਜਬ ਚਿੜੀਆ ਚੁਗ ਗਈ ਖੇਤ।
ਫਿਰ ਉਹ ਬੈਨ ਨੂੰ ਮੈਂ ਕੀ ਕਰ ਸਕਦਾ? ਜਦੋਂ ਤੁਸੀਂ ਵੀਜ਼ਾ ਅਪਲਾਈ ਕਰਦੇ ਹੋ, ਇੱਕ ਦਿਮਾਗ ਦੇ ਵਿੱਚ ਇੱਕੋ ਚੀਜ਼ ਨਾ ਰੱਖਿਆ ਕਰੋ, ਵੀਜ਼ਾ ਰਿਫਿਊਜ਼ਲ ਵੀ ਹੋ ਸਕਦੀ ਹੈ, ਪਰ ਉਹ ਕੋਈ ਫੇਕ ਡਾਕੂਮੈਂਟ ਦੀ ਨਾ ਹੋਵੇ, ਫੇਕ ਕੰਮ ਦੀ ਨਾ ਹੋਵੇ, ਉਹ ਜ਼ਰੂਰੀ ਹੈ। ਵੀਜ਼ਾ ਵੀ ਲੱਗਦਾ, ਰਿਫਿਊਜ਼ਲ ਵੀ ਹੁੰਦੀਆਂ ਨੇ। ਤੁਸੀਂ ਆਪ ਵੀ ਖਰਾਬ ਹੁੰਦੇ ਹੋ, ਤੁਹਾਨੂੰ ਦੇਖ ਕੇ ਹੋਰ ਵੀ ਕਈ ਬੰਦੇ ਖਰਾਬ ਹੋ ਜਾਂਦੇ। ਸੋ ਇਹ ਚੀਜ਼ ਦਾ ਧਿਆਨ ਰੱਖੋ। ਸੈਵਨ ਸੀਜ਼ ਨੇ ਪਿਛਲੇ ਸਤਾਰਾਂ ਸਾਲਾਂ 'ਚ ਦਸ ਹਜ਼ਾਰ ਤੋਂ ਵੱਧ ਬੱਚੇ ਆਪਣੇ ਭੇਜੇ ਵੀ ਆ, ਸੈੱਟ ਵੀ ਕੀਤੇ ਆ, ਉਹਨਾਂ ਨੂੰ ਆਪਣੇ ਉੱਥੇ ਪਾਸਪੋਰਟ ਵੀ ਮਿਲ ਗਏ ਆ, ਉਹਨਾਂ ਆਪਣੀਆਂ ਫੈਮਲੀਆਂ ਵੀ ਸੈੱਟ ਕਰ ਲਈਆਂ, ਉਹਨਾਂ ਨੇ ਬੱਚੇ ਵੀ ਸੈੱਟ ਕਰ ਲਏ। ਇੱਕ ਮੇਰਾ ਕੈਂਡੀਡੇਟ ਸੀਗਾ ਸ਼੍ਰੀ ਹਰਗੋਬਿੰਦਪੁਰ ਤੋਂ, ਮੈਂ ਉਹਨੂੰ ਫੋਨ ਕੀਤਾ, ਉਹਦੇ ਬੱਚੇ ਨੇ ਚੱਕਿਆ। ਮੈਂ ਉਹਨੂੰ ਦੋ ਹਜ਼ਾਰ ਚੌਦਾਂ 'ਚ ਭੇਜਿਆ ਸੀ, ਮੈਂ ਉਹਦੇ ਨਾਲ ਦੋ ਹਜ਼ਾਰ ਬਾਈ 'ਚ ਗੱਲ ਕੀਤੀ। ਮੈਂ ਕਿਹਾ ਜੀ ਕੀ ਹਾਲ ਚਾਲ ਆ? ਤੇ ਕਹਿੰਦਾ ਹਾਂਜੀ ਤੁਸੀਂ ਕੌਣ? ਮੈਂ ਕਿਹਾ ਮੈਂ ਪ੍ਰੀਤ ਸੇਖੋਂ ਗੱਲ ਕਰ ਰਿਹਾ। ਕਹਿੰਦਾ ਹਾਂਜੀ ਚਾਚੂ ਸਤਿ ਸ਼੍ਰੀ ਅਕਾਲ। ਮੈਂ ਕਿਹਾ ਹਾਂਜੀ ਸਤਿ ਸ਼੍ਰੀ ਅਕਾਲ। ਤੇ ਮੈਂ ਕਿਹਾ ਤੂੰ ਮੈਨੂੰ ਜਾਣਦਾ? ਕਹਿੰਦਾ ਤੁਹਾਡੇ ਕਰਕੇ ਤਾਂ ਇੱਥੇ ਬੈਠੇ ਹੋ। ਉਹ ਇੱਕ ਪ੍ਰਾਊਡ ਮੂਮੈਂਟ ਸੀ ਮੇਰੇ ਲਈ। ਬੱਚੇ ਨੂੰ ਵੀ ਪਤਾ ਸੀਗਾ ਵੀ ਚਾਚੇ ਦੇ ਥਰੂ ਆਏ ਆ। ਜਦੋਂ ਤੁਸੀਂ ਚਾਚ ਉਹਨੇ ਚਾਚੂ ਕਿਹਾ, ਮੈਂ ਇੱਕ ਵਾਰੀ ਮੇਰੇ ਸਾਰੇ ਲੂੰ ਕੰਡੇ ਖੜੇ ਹੋ ਗਏ ਕਿ ਅਸੀਂ ਤਾਂ ਕਿਹੜੇ ਪੈਸਿਆਂ 'ਚ ਭੱਜੇ ਫਿਰਦੇ ਹਾਂ। ਜਿਹੜੇ ਉਹ ਬੱਚੇ ਦੇ ਮੂੰਹ 'ਚੋਂ ਦੁਆਵਾਂ, ਕਿਉਂਕਿ ਉਹ ਰੋਜ਼ ਸ਼ੁਕਰਾਨਾ ਕਰਦਾ ਹੋਣਾ, ਤੇ ਉਹ ਗੁਰੂ ਦੇ ਜਦੋਂ ਸ਼ੁਕਰਾਨੇ ਦੇ ਵਿੱਚ ਮੈਂ ਜਰੀਆ ਬਣਿਆ, ਉਹ ਮੈਨੂੰ ਮਹਾਰਾਜ ਨੇ ਜਰੀਆ ਬਣਾਇਆ, ਬੜੀ ਖੁਸ਼ੀ ਹੁੰਦੀ ਹੈ। ਕਿਸੇ ਦੀ ਮਦਦ ਕਰਕੇ ਦੇਖੋ, ਪੁੰਨ ਨਾਲੇ ਫਲੀਆਂ। ਇਹ ਲਾਈਨ ਇੰਨੀ ਸੋਹਣੀ ਹੈ, ਕੁਛ ਬੰਦਿਆਂ ਨੇ ਗੰਦੀ ਕਰਤੀ ਹੋਈ ਹੈ, ਪਰ ਤੁਹਾਡਾ ਵੀ ਉਹਦੇ ਵਿੱਚ ਬਰਾਬਰ ਯੋਗਦਾਨ ਹੈ। ਜੇ ਤੁਸੀਂ ਇਹਨਾਂ ਨੂੰ ਪਛਾਣੋਗੇ ਨਹੀਂ, ਇਹ ਵੱਧਦੇ ਜਾਣਗੇ, ਫਿਰ ਸਾਰੀ ਲਾਈਨ ਬਦਨਾਮ ਹੁੰਦੀ ਜਾਊਗੀ। ਸੋ ਆਪਣਾ Consultant ਵਧੀਆ ਚੂਜ਼ ਕਰੋ, ਆਪਣੇ ਡਾਕੂਮੈਂਟ ਸਹੀ ਤਰੀਕੇ ਨਾਲ ਲਾਓ। ਜਦ ਤੱਕ ਤੁਸੀਂ ਹਰ ਕੰਟਰੀ ਨੂੰ ਵੈਰੀਫਾਈ ਨਹੀਂ ਕਰ ਲੈਂਦੇ, ਉਦੋਂ ਤੱਕ ਆਪਣਾ ਫਾਈਲ ਨਾ ਲਾਓ, ਆਪਣਾ ਪੈਸਾ, ਆਪਣਾ ਪਾਸਪੋਰਟ ਖਰਾਬ ਨਾ ਕਰੋ। ਦੇਖੋ, ਪਰਖੋ, ਫਿਰ ਅਪਲਾਈ ਕਰੋ। ਸੈਵਨ ਸੀਜ਼ ਹਮੇਸ਼ਾ ਵਚਨਬੱਧ ਆ ਤੁਹਾਡੇ ਨਾਲ ਕਿ ਤੁਹਾਡੇ ਨਾਲ ਕਦੇ ਗਲਤ ਨਹੀਂ ਹੋਣ ਦਊਗਾ। ਆਪਣੇ ਡਾਕੂਮੈਂਟ ਰੈਡੀ ਕਰਕੇ ਇੱਕ ਵਾਰੀ ਅਸੈਸਮੈਂਟ ਲਈ ਸੈਵਨ ਸੀਜ਼ ਦੇ ਆਫਿਸ ਪਹੁੰਚੋ। ਮੈਂ ਹਮੇਸ਼ਾ ਕੋਸ਼ਿਸ਼ ਕਰਾਂਗਾ ਤੁਹਾਡਾ ਫਿਊਚਰ ਵਧੀਆ ਬਣਾਉਣ ਲਈ, ਤੁਹਾਨੂੰ ਵਧੀਆ ਗਾਈਡੈਂਸ ਦੇਣ ਲਈ। ਧੰਨਵਾਦ।